ਕੀ ਕਾਰਨ?
BJP ਦਾ BOYCOTT ਅਸੀਂ ਇਸ ਲਈ ਕਰਨ ਡਏ ਹਾਂ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸਾਡੇ ਜਿਹੜੇ ਕਿਸਾਨ ਵੀਰ ਸੀ, ਉਹ ਦਿੱਲੀ ਵੱਲ ਨੂੰ ਕੂਚ ਕਰਦੇ ਪਏ ਸੀ। BJP ਨੇ ਉਹਨਾਂ ਦੇ ਉੱਤੇ ਗੋਲੇ ਵੀ ਸੁੱਟੇ ਆ, ਉਹਨਾਂ ਨੂੰ ਗੋਲੀਆਂ ਮਾਰ ਕੇ ਸਾਡਾ ਸ਼ੁਭਕਰਮਨ ਸਿੰਘ ਇਹਨਾਂ ਨੇ ਸ਼ਹੀਦ ਕੀਤਾ। ਉਸ ਤੋਂ ਉਪਰੰਤ ਹੋਰ ਵੀ ਬਹੁਤ ਸਾਰੇ ਸ਼ਹੀਦੀਆਂ ਸਾਡੇ ਕਿਸਾਨ ਵੀਰਾਂ ਨੇ ਉੱਥੇ ਪਾਈਆਂ ਗਈਆਂ। ਬਾਕੀ ਸਾਡੀ ਜਿਹੜੀ MSP ਦੇ ਕਾਨੂੰਨੀ ਸੀਗੀ ਗਰੰਟੀ, ਉਹ ਇਹਨਾਂ ਨੇ ਵਾਪਸ ਜਿਹੜੀ, ਉਦੋਂ ਇਹ ਕਹਿੰਦੇ ਸੀਗੇ ਕੋਈ ਗੱਲ ਨਹੀਂ, ਆਪਾਂ ਕਰ ਦੇਵਾਂਗੇ, ਜਦੋਂ ਅਸੀਂ ਦਿੱਲੀ ਬੈਠੇ ਹੋਏ ਸੀ, ਬਟ ਉਸ ਤੋਂ ਬਾਅਦ 'ਚ ਸਾਨੂੰ MSP ਨਹੀਂ ਦਿੱਤੀ ਗਈ। ਕਰਜ਼ਾ ਮੁਕਤੀ ਇਹਨਾਂ ਨੇ ਕਹੀ, ਸਾਡੇ ਕਰਜ਼ਾ ਮੁਕਤੀ ਵੀ ਨਹੀਂ ਇਹਨਾਂ ਨੇ ਕੀਤੀ। ਇਸ ਕਰਕੇ ਅਸੀਂ BJP ਦਾ ਸਖਤ ਤੋਂ ਸਖਤ ਵਿਰੋਧ ਕਰਦੇ ਹਾਂ।
ਅੱਜ BOYCOTT ਕਰ ਰਹੇ ਹੋ?
ਬਿਲਕੁਲ, ਬਿਲਕੁਲ BOYCOTT ਹੁੰਦਾ ਪਿਆ।
ਕਿਉਂ ਕਰ ਰਹੇ ਹੋ? ਪੂਰਾ ਖੁੱਲ੍ਹ ਕੇ ਬੋਲਿਓ।
ਵੇਖੋ ਜੀ, 13 ਮਹੀਨੇ ਜਿਹੜਾ ਆਪਾਂ ਸੰਘਰਸ਼ ਪਾਰਟ 1 ਜਿਹਨੂੰ ਕਹਿੰਦੇ ਆ, ਪਹਿਲਾ ਅੰਦੋਲਨ, 13 ਮਹੀਨੇ ਦਿੱਲੀ ਦੀਆਂ ਸੜਕਾਂ ਤੇ ਬਹਿ ਕੇ ਆਪਾਂ ਕਰਕੇ ਆਏ ਤੇ ਮੋਦੀ ਸਰਕਾਰ ਨੇ ਮੰਨਿਆ ਸੀ ਵੀ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ। ਉਹਦੇ ਤਿੰਨ ਸਾਡੇ ਕਾਲੇ ਕਾਨੂੰਨ ਵੀ ਰੱਦ ਕੀਤੇ ਸੀ, ਲੇਕਿਨ 2-2.5 ਸਾਲ ਨਿਕਲ ਜਾਣ ਦੇ ਬਾਵਜੂਦ ਮੋਦੀ ਸਰਕਾਰ ਨੇ ਸਾਡੀ ਉਹ ਜਿਹੜੀਆਂ ਮੰਗਾਂ ਸੀ ਮੰਨੀਆਂ ਨਹੀਂ, ਕੋਈ ਲਾਗੂ ਨਹੀਂ ਕੀਤੀਆਂ। ਇਸ ਕਰਕੇ ਸਾਨੂੰ ਦੁਬਾਰਾ ਅੰਦੋਲਨ ਕਰਨਾ ਪਿਆ। ਆਪਾਂ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕੀਤਾ ਤੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਸਾਡਾ ਜਿਹੜਾ ਬਹੁਤ ਨੁਕਸਾਨ ਹੋਇਆ, 200 ਤੋਂ 250 ਸਾਡਾ ਜਿਹੜਾ ਕਿਸਾਨ ਆ ਜ਼ਖਮੀ ਆ, ਤੇ ਜਿਹਦੇ 'ਚ 20-25 ਸਾਡੇ ਕਿਸਾਨ ਜਿਹੜੇ ਆ ਉਹ ਸ਼ਹੀਦੀ ਵੀ ਪਾ ਗਏ ਆ। ਜਿਹਦੇ 'ਚ ਸ਼ੁਭਕਰਨ ਸਿੰਘ, ਜਿਹਦੀ ਆ ਫੋਟੋ ਲੱਗੀ ਹੋਈ ਆ, 21 ਸਾਲ ਦਾ ਨੌਜਵਾਨ, ਜਿਹਦੇ ਸਿਰ 'ਚ ਗੋਲੀ ਮਾਰ ਕੇ ਇਹਨੂੰ ਸ਼ਹੀਦ ਕੀਤਾ ਗਿਆ। ਸੋ ਅਸੀਂ ਪੁੱਛਦੇ ਹਾਂ ਵੀ ਸਾਡਾ ਕਸੂਰ ਕੀ ਸੀ? ਰਾਜਧਾਨੀ ਇਕੱਲੀ BJP ਦੀ ਆ, ਬਾਕੀ ਹਿੰਦੁਸਤਾਨ ਦੇ।
ਅੱਜ ਕੀ ਕਰ ਰਹੇ ਹੋ?
ਅੱਜ ਅਸੀਂ ਇਹਨਾਂ ਦਾ ਵਿਰੋਧ ਕਰਨ ਵਾਸਤੇ ਸਾਰਾ ਇੱਥੇ ਆਪਣੇ ਇਕੱਠੇ ਹੋਏ ਆ। ਜਿਹੜਾ ਵੀ ਕੋਈ BJP ਦਾ ਲੀਡਰ ਸਾਡੇ ਹਲਕੇ 'ਚ ਆਏਗਾ, ਉਹਦਾ ਅਸੀਂ ਆਹ ਕਾਲੀਆਂ ਝੰਡੀਆਂ ਨਾਲ ਤੇ ਝੰਡਿਆਂ ਨਾਲ ਸ਼ਾਂਤਮਈ ਢੰਗ ਨਾਲ ਵਿਰੋਧ ਕਰਾਂਗੇ, ਆਪਣੇ ਇਲਾਕੇ 'ਚ ਘੁਸਣ ਨਹੀਂ ਦਿਆਂਗੇ।
ਕੈਂਡੀਡੇਟ ਦਾ ਵਿਰੋਧ ਕਰ ਰਹੇ ਹੋ ਨਾਲ?
ਕੈਂਡੀਡੇਟ ਦਾ ਤਾਂ ਵਿਰੋਧ ਕਰਨਾ ਕਰਨਾ, ਪੂਰੇ BJP ਦਾ ਕਰਾਂਗੇ।
ਬਾਕੀ ਪਾਰਟੀਆਂ?
ਬਾਕੀ ਪਾਰਟੀਆਂ ਜਿਹੜੀਆਂ ਆਉਣਗੀਆਂ, ਉਹਨਾਂ ਦਾ ਸਵਾਲ ਜਵਾਬ ਜ਼ਰੂਰ ਕਰਾਂਗੇ। ਸਰਕਾਰ ਕੋਈ ਵੀ ਬਣ ਜਾਂਦੀ, ਉਹ ਕਿਸਾਨਾਂ ਦੇ ਵਰਖਲਾਫ ਹੁੰਦੀ ਹੈ। ਇਸ ਕਰਕੇ ਜਿੰਨੀਆਂ ਵੀ ਪਾਰਟੀਆਂ ਬਦਲੀ ਹੋ ਗਈਆਂ, ਸਰਕਾਰਾਂ ਬਦਲੀਆਂ, ਉਹਨਾਂ ਦਾ ਆਪਾਂ ਸਵਾਲ ਜਵਾਬ ਉਹਨਾਂ ਨੂੰ ਜ਼ਰੂਰ ਕਰਾਂਗੇ। ਪਰ ਤੁਸੀਂ ਜਦੋਂ ਤੁਹਾਡੀਆਂ ਸਰਕਾਰਾਂ, ਉਦੋਂ ਤੁਸੀਂ ਕਿਉਂ ਨਹੀਂ ਕੰਮ ਕੀਤਾ ਜੀ?
ਸਾਡਾ ਮਸਲਾ ਜੀ ਵੇਖੋ, ਅਸੀਂ 13 ਮਹੀਨੇ ਦਿੱਲੀ 'ਚ ਜਿਹੜਾ ਧਰਨਾ ਲਾ ਕੇ ਕਿਸਾਨ ਬੈਠੇ ਰਹੇ ਸੀਗੇ। ਇਹ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਗਿਆ ਸੀ ਵੀ ਮੈਂ ਜਿਹੜਾ ਸਾਰੀਆਂ ਮੰਗਾਂ ਜਿਹੜੀਆਂ ਤੁਹਾਡੀਆਂ ਮੈਨੂੰ ਮਨਜ਼ੂਰ ਆ ਤੇ ਤੁਸੀਂ ਧਰਨਾ ਛੱਡ ਦਿਓ, ਤੇ ਕਿਸਾਨ ਉੱਥੋਂ ਉੱਠ ਕੇ ਵਾਪਸ ਆ ਗਏ ਸੀਗੇ। ਇਹ ਦੋਵਾਂ ਸਾਲਾਂ ਬਾਅਦ, ਢਾਈਆਂ ਸਾਲਾਂ ਬਾਅਦ ਫੇਰ ਉਹ ਗੱਲ ਤੋਂ ਮੁੱਕਰ ਗਿਆ ਵਾ। ਹੁਣ ਕਿਸਾਨ ਆਪਣੇ ਸ਼ਾਂਤਮਈ ਰਾਜਧਾਨੀ ਦਿੱਲੀ ਨੂੰ ਜਾਣ ਡੇ ਸੀ ਆਪਣਾ ਹੱਕ ਲੈਣ ਵਾਸਤੇ। ਇਹਨਾਂ ਹਰਿਆਣੇ ਦੇ ਬਾਰਡਰ ਤੇ ਡੱਕ ਕੇ ਕਿਸਾਨਾਂ ਨਾਲ ਅੱਥਰੂ ਗੈਸ ਦੇ ਗੋਲੇ ਚਲਾਏ ਆ, ਪਾਣੀ ਦੀਆਂ ਵਰਸ਼ਾਂ ਕੀਤੀਆਂ।
ਅੱਜ ਕੀ ਕਰ ਰਹੇ ਹੋ?
ਅੱਜ ਅਸੀਂ ਵਿਰੋਧਤਾ ਕਰ ਰਹੇ ਹਾਂ ਜੀ, ਤੇ ਵਿਰੋਧਤਾ ਕਰਾਂਗੇ, ਤਕੜੇ ਹੋ ਕੇ ਵਿਰੋਧਤਾ ਕਰਾਂਗੇ, ਇਹਦਾ BOYCOTT ਕਰਾਂਗੇ।
ਪੋਸਟਰ ਲਾ ਰਹੇ BJP?
Ram ਲਾਉਣ ਡੇ, ਪਿੰਡ ਪਿੰਡ ਲਾਉਣ ਡੇ ਆ ਜੀ, ਪਿੰਡ ਪਿੰਡ ਲਾਉਣ ਡੇ, ਲਾਵਾਂਗੇ ਤਕੜੇ ਹੋ ਕੇ। ਜਿੱਥੇ ਪਤਾ ਲੱਗਾ ਉੱਥੇ ਜਾਵਾਂਗੇ, ਉਹਦੀ ਵਿਰੋਧਤਾ ਕਰਾਂਗੇ ਤਕੜੇ ਹੋ ਕੇ।